ਅੱਜ ਇੱਕ ਜੱਜ ਦੀ ਰਿਸ਼ਵਤਖੋਰੀ ਬਾਰੇ ਬਹੁਤ ਵੱਡੀ ਖਬਰ ਆ ਰਹੀ ਹੈ। ਖਬਰ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ ਡੀਆਈਜੀ ਭੁੱਲਰ ਤੇ ਉਸ ਦੇ ਕਥਿਤ ਦਲਾਲ ਕ੍ਰਿਸ਼ਨੂ ਤੋਂ ਕਈ ਖੁਲਾਸੇ ਹੋਣ ਤੋਂ ਬਾਅਦ ਹੁਣ ਕੇਂਦਰ ਸਰਕਾਰ ਤੇ ਸੀਬੀਆਈ ਦੀ ਰਡਾਰ ਦੇ ਉੱਪਰ ਪੰਜਾਬ ਦੇ 50 ਵੱਡੇ ਅਫਸਰ ਦੱਸੇ ਜਾ ਰਹੇ ਨੇ। ਇਸ ਖਬਰ ਦੀ ਪੂਰੀ ਜਾਣਕਾਰੀ ਵੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਕੌਮੀ ਇਨਸਾਫ ਮੋਰਚੇ ਤੇ ਸਿੱਖ ਸੰਗਤ ਵੱਲੋਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਬੰਦੀ ਨੇ, ਉਹਨਾਂ ਦੀ ਰਿਹਾਈ ਦੇ ਲਈ ਜਿਹੜਾ 14 ਨਵੰਬਰ ਨੂੰ ਦਿੱਲੀ ਮੋਰਚਾ ਲਾਇਆ ਜਾ ਰਿਹਾ, ਉਹਦੇ ਵਿੱਚ ਬਹੁਤ ਵੱਡੀ ਹਮਾਇਤ ਜਿਹੜੀਆਂ ਕਾਮਰੇਡ ਕਹਾਉਣ ਵਾਲੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਨੇ ਕਰ ਦਿੱਤੀ ਹੈ। ਕਿਰਤੀ ਕਿਸਾਨ ਯੂਨੀਅਨ ਨੇ ਤਾਂ ਖੁੱਲੇ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ 14 ਨਵੰਬਰ ਨੂੰ ਜਿਹੜਾ ਦਿੱਲੀ ਮੋਰਚਾ ਕੌਮੀ ਇਨਸਾਫ ਮੋਰਚੇ ਵੱਲੋਂ ਹੈ, ਉਹਦੇ 'ਚ ਅਸੀਂ ਹਮਾਇਤ ਕਰਾਂਗੇ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਦਾ ਤਰਨਤਾਰਨ ਚੋਣ ਦਾ ਇੰਚਾਰਜ ਹੈ, ਉਹਦੇ ਉੱਪਰ ਪੈਟਰੋਲ ਬੰਬ ਨਾਲ ਹਮਲਾ ਕੀਤਾ ਗਿਆ। ਕਿਹਨੇ ਹਮਲਾ ਕੀਤਾ, ਕਿਉਂ ਹਮਲਾ ਕੀਤਾ ਔਰ ਕੀ ਉਹਦੇ 'ਚ ਨੁਕਸਾਨ ਹੋਇਆ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਤੁਸੀਂ ਵੀ ਹਰ ਖਬਰ ਬਾਰੇ ਆਪਣਾ ਵਿਚਾਰ, ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਓ ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਵੋ ਤੇ ਜਿਹੜਾ ਘੰਟੀ ਵਾਲਾ, ਬੈਲ ਵਾਲਾ ਬਟਨ ਹੈ, ਉਹ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਨੋਟੀਫਿਕੇਸ਼ਨ ਖਾਸ ਵੱਡੀਆਂ ਖਬਰਾਂ ਦੇ ਪਹੁੰਚਦੇ ਰਹਿਣ। ਪਹਿਲੀ ਖਬਰ ਬਹੁਤ ਵੱਡੀ ਆ ਰਹੀ ਹੈ। ਡੀਆਈਜੀ ਭੁੱਲਰ ਤੋਂ ਬਾਅਦ ਇਸ ਖਬਰ ਨੇ ਵੱਡੀ ਚਰਚਾ ਬਟੋਰੀ ਹੈ ਔਰ ਇੱਕ ਜੱਜ, ਇੱਕ ਅਦਾਲਤ ਦੇ ਜੱਜ ਦੇ ਉੱਪਰ 8 ਕਰੋੜ ਰੁਪਏ ਦੇ ਭ੍ਰਿਸ਼ਟਾਚਾਰ ਦਾ ਕੇਸ ਸਾਹਮਣੇ ਆਇਆ। ਵਿਜੀਲੈਂਸ ਨੇ 8 ਕਰੋੜ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਉਸ ਜੱਜ ਦੇ ਉੱਪਰ ਵੱਡੀ ਕਾਰਵਾਈ ਕੀਤੀ ਹੈ। ਜੱਜ ਨੂੰ ਗ੍ਰਿਫਤਾਰ ਕੀਤਾ ਔਰ ਜੱਜ ਦੇ ਉੱਪਰ 57 ਪੰਨਿਆਂ ਦੀ ਚਾਰਜ ਸ਼ੀਟ ਬਣਾਈ ਹੈ ਵਿਜੀਲੈਂਸ ਨੇ। ਔਰ ਇਹ ਸਾਰਾ ਮਾਮਲਾ ਕਿਵੇਂ ਬਣਿਆ? ਦੇਖੋ ਜੀ, ਹਰਿਆਣਾ ਦੇ ਵਿੱਚ ਇੱਕ ਜੱਜ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਕਸੂਤਾ ਫਸਿਆ, ਕਿਉਂਕਿ 8 ਕਰੋੜ ਰੁਪਏ ਦੀ ਪ੍ਰਾਪਰਟੀ ਜੱਜ ਨੇ ਕੁਝ ਮਹੀਨਿਆਂ 'ਚ ਹੀ ਬਣਾ ਲਈ ਸੀ। ਔਰ ਫਿਰ ਜਦੋਂ ਇਹ ਖੁਲਾਸਾ ਜਿਹੜਾ ਏਸੀਪੀ ਆ ਹਰਿਆਣੇ ਦੀ ਵਿਜੀਲੈਂਸ ਕਹਿ ਸਕਦੇ ਆ, ਤਾਂ ਉਹਨਾਂ ਨੇ ਇਹਦੇ ਉੱਪਰ ਜਦੋਂ ਕਾਰਵਾਈ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਜੱਜ ਨੇ ਕਈ ਫੈਸਲੇ ਕਰਨ ਦੇ ਬਦਲੇ ਦੇ ਵਿੱਚ ਇੰਨੀ ਵੱਡੀ ਰਿਸ਼ਵਤ ਲਈ ਸੀ, ਜਿਹੜੀ ਚਾਰਜ ਸ਼ੀਟ ਦੇ ਵਿੱਚ ਲਿਖੀ ਗਈ ਹੈ। ਜੱਜ ਦੇ ਉੱਪਰ ਦੋਸ਼ ਨੇ ਕਿ ਜੱਜ ਨੇ ਕੁਝ ਫੈਸਲੇ ਕੀਤੇ ਜਿਹੜੇ ਰੀਅਲ ਅਸਟੇਟ ਕਾਰੋਬਾਰੀ, ਕੁਝ ਜਿਨ੍ਹਾਂ ਨੂੰ ਪ੍ਰਾਪਰਟੀ ਡੀਲਰ, ਬਿਲਡਰ ਕਹਿ ਦਿੰਦੇ ਨੇ, ਉਹਨਾਂ ਦੇ ਕੇਸਾਂ ਦੇ ਕੁਝ ਮਾਮਲੇ ਸੀ। ਔਰ ਇਹ ਜੱਜ ਈਡੀ ਦਾ ਜੱਜ ਵੀ ਰਹਿ ਚੁੱਕਿਆ ਔਰ ਉੱਥੇ ਫੈਸਲੇ ਕਰਨ ਦੇ ਬਦਲੇ 8-8 ਕਰੋੜ ਰੁਪਏ ਦੀਆਂ ਰਿਸ਼ਵਤਾਂ ਜਿਹੜੀਆਂ ਉਹ ਲਈਆਂ ਗਈਆਂ ਤੇ ਪ੍ਰਾਪਰਟੀਆਂ ਬਣਾਈਆਂ ਗਈਆਂ। ਤੇ ਜੱਜ ਦਾ ਇੱਕ ਕੋਈ ਨੇੜਲਾ ਭਤੀਜਾ ਦੱਸਿਆ ਜਾ ਰਿਹਾ, ਜਿਹਦਾ ਨਾਂ ਅਜੇ ਦੱਸਿਆ ਜਾ ਰਿਹਾ ਖਬਰਾਂ 'ਚ, ਉਹ ਵੀ ਇਸ ਮਾਮਲੇ 'ਚ ਸ਼ਾਮਲ ਦੱਸਿਆ ਜਾਂਦਾ ਹੈ, ਕਿਉਂਕਿ ਜਿਹੜੇ ਪੈਸੇ ਵਸੂਲੇ ਜਾਂਦੇ ਸੀ, ਜਿਵੇਂ ਡੀਆਈਜੀ ਭੁੱਲਰ ਪਿਛਲੇ ਦਿਨੀ ਫੜਿਆ ਤੇ ਉਹਦੇ ਨਾਲ ਇੱਕ ਕਥਿਤ ਦਲਾਲ ਫੜਿਆ ਜਿਹਦਾ ਨਾਂ ਕ੍ਰਿਸ਼ਨੂ ਦੱਸਿਆ ਜਾ ਰਿਹਾ ਸੀਬੀਆਈ ਵੱਲੋਂ, ਤਾਂ ਜੋ ਕੰਮ ਉਹ ਕਰਦਾ ਸੀ, ਇਹ ਜੱਜ ਦੇ ਕੇਸ ਦੇ ਵਿੱਚ ਉਹਦਾ ਭਤੀਜਾ ਉਹੀ ਕੰਮ ਕਰਦਾ ਦੱਸਿਆ ਜਾਂਦਾ। ਔਰ ਜਦੋਂ ਇਹ ਜੱਜ ਦੇ ਉੱਪਰ ਕੇਸ ਦਰਜ ਹੋਇਆ ਸੀ, ਇਹ ਮਾਮਲਾ ਅਪ੍ਰੈਲ 2023 ਦਾ, ਅਪ੍ਰੈਲ 2023 ਚ ਕੇਸ ਦਰਜ ਹੋਇਆ, ਫਿਰ ਅਗਸਤ 2023 ਚ ਜੱਜ ਨੂੰ ਗ੍ਰਿਫਤਾਰ ਕੀਤਾ ਗਿਆ, ਰਿਮਾਂਡ ਲਿਆ ਗਿਆ, ਫਿਰ ਉਸ ਤੋਂ ਬਾਅਦ ਜੱਜ ਦੇ ਉੱਪਰ ਮੁਕੱਦਮਾ ਚੱਲਿਆ। ਤਾਂ ਫਿਰ ਹੁਣ ਜਿਹੜੀ ਵਿਜੀਲੈਂਸ ਹੈ, ਹਰਿਆਣੇ ਦੀ ਏਸੀਪੀ ਹੈ, ਉਸ ਨੇ ਜੱਜ ਦੇ ਖਿਲਾਫ, ਜਿਹੜਾ ਕਿ ਐਕਸ ਜੱਜ ਹੈ, ਹੁਣ ਉਹ ਜੱਜ ਅਹੁਦੇ ਤੇ ਨਹੀਂ ਹੈਗਾ, ਉਸ ਨੂੰ ਅਹੁਦੇ ਤੋਂ ਹਟਾਇਆ ਜਾ ਚੁੱਕਿਆ, ਤਾਂ ਉਹਦੇ ਖਿਲਾਫ 57 ਪੰਨਿਆਂ ਦੀ ਚਾਰਜ ਸ਼ੀਟ ਆ ਜਿਹੜੀ ਉਹ ਦਾਖਲ ਕੀਤੀ ਗਈ ਆ। ਜੱਜ ਦੇ ਉੱਪਰ ਜਿਹੜੀ ਭ੍ਰਿਸ਼ਟਾਚਾਰ ਐਕਟ ਵਾਲੀਆਂ ਧਾਰਾਵਾਂ ਦੀ ਧਾਰਾ 8, 9, 11 ਤੇ 13, ਇਹਨਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੋਇਆ। ਕਈ ਸਾਰੇ ਬੰਦੇ ਇਸ ਕੇਸ ਦੇ ਵਿੱਚ ਹੋਰ ਵੀ ਹੈਗੇ ਨੇ, ਰਿਸ਼ਵਤ ਦੇਣ ਵਾਲੇ, ਰਿਸ਼ਵਤ ਪਹੁੰਚਾਉਣ ਵਾਲੇ, ਰਿਸ਼ਵਤ ਰਿਸੀਵ ਕਰਨ ਵਾਲੇ, ਉਹ ਸਾਰੇ ਵਿਅਕਤੀਆਂ ਦੇ ਨਾਂ ਜਿਹੜੇ ਨੇ ਉਹ ਸੀਬੀਆਈ ਨੇ ਇਹਦੇ ਵਿੱਚ ਲਿਖੇ ਨੇ। ਇਹ ਜੱਜ ਦਾ ਨਾਂ ਸੁਧੀਰ ਪਰਮਾਰ ਦੱਸਿਆ ਜਾ ਰਿਹਾ ਖਬਰਾਂ ਦੇ ਵਿੱਚ ਔਰ ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਸਾਰਾ ਕੁਝ। ਅਦਾਲਤਾਂ ਨੂੰ ਲੋਕ ਮਾਨਯੋਗ ਅਦਾਲਤਾਂ ਕਹਿੰਦੇ ਨੇ, ਕੋਰਟਾਂ ਨੂੰ ਮਾਨਯੋਗ ਕੋਰਟ ਕਹਿ ਕੇ ਬੁਲਾਇਆ ਜਾਂਦਾ ਹੈ, ਕਿਉਂਕਿ ਜਦੋਂ ਕਿਤੋਂ ਵੀ ਇਨਸਾਫ ਨਹੀਂ ਮਿਲਦਾ ਤਾਂ ਫਿਰ ਜੱਜ ਸਹਿਬਾਨ ਤੇ ਅਦਾਲਤਾਂ ਹੀ ਲੋਕਾਂ ਦੀ ਆਖਰੀ ਉਮੀਦ ਹੁੰਦੀਆਂ ਨੇ। ਤਾਂ ਬਹੁਤ ਸਾਰੇ ਜਿਹੜੇ ਜੱਜ ਨੇ ਉਹਨਾਂ ਨੇ ਚੰਗਾ ਕੰਮ ਕੀਤਾ, ਉਹ ਮਾਨਯੋਗ ਕਹਾਉਣ ਦੇ ਲਾਇਕ ਵੀ ਨੇ, ਪਰ ਜਦੋਂ ਇਹੋ ਜਿਹੀਆਂ ਖਬਰਾਂ ਜਾਂ ਇਸ ਤੋਂ ਪਹਿਲਾਂ ਵੀ ਕਈ ਜੱਜਾਂ ਦੇ ਉੱਪਰ ਜਦੋਂ ਵੱਡੇ ਦੋਸ਼ ਲੱਗੇ ਤਾਂ ਫਿਰ ਆਪਣੇ ਆਪ ਦੇ ਵਿੱਚ ਇਹ ਸਵਾਲ ਬਣਦਾ ਹੈ ਕਿ ਇਹ ਕਹਾਣੀ ਕਿੱਧਰ ਨੂੰ ਤੁਰ ਪਈ ਹੈ। ਇਨਸਾਫ ਕਰਨ ਵਾਲੇ ਵੀ ਜਦੋਂ ਆਪਣੀ ਕੁਰਸੀ ਦੀ ਮਰਿਆਦਾ ਨਾ ਰੱਖਣ ਤਾਂ ਫਿਰ ਇਹ ਕੀ ਕਿਹਾ ਜਾ ਸਕਦਾ ਹੈ? ਹੁਣ ਪੁਲਿਸ ਅਫਸਰ ਜਾਂ ਸਿਵਲ ਅਫਸਰ ਨੇ, ਉਹਨਾਂ ਦੇ ਉੱਪਰ ਇਹ ਦੋਸ਼ ਲੱਗਦੇ ਵੀ ਰਹਿੰਦੇ ਨੇ, ਸਾਬਤ ਵੀ ਹੁੰਦੇ ਰਹਿੰਦੇ ਨੇ, ਉਹ ਜੇਲ੍ਹਾਂ 'ਚ ਵੀ ਜਾਂਦੇ ਨੇ, ਪਰ ਜੱਜ ਤਾਂ ਫਿਰ ਲੋਕ ਜੱਜ ਤੇ ਰੱਬ 'ਚ ਕੋਈ ਫਰਕ ਨਹੀਂ ਸਮਝਦੇ ਰਹੇ। ਲੋਕ ਅੱਜ ਵੀ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ ਵੀ ਜੱਜ ਤੋਂ ਉੱਪਰ ਕਿਹੜੀ ਚੀਜ਼ ਹੈ, ਜਾਂ ਡਾਕਟਰ ਤੇ ਜਾਂ ਜੱਜ, ਕਿਉਂਕਿ ਇਨਸਾਫ ਦੀ ਕੁਰਸੀ ਤੇ ਜੱਜ ਸਾਹਿਬ ਬੈਠਾ ਹੁੰਦਾ। ਪਰ ਜਿਸ ਤਰੀਕੇ ਦੇ ਨਾਲ ਭਾਰਤ ਦੇ ਇਸ ਸਿਸਟਮ ਦੇ ਅੰਦਰ ਜੱਜਾਂ ਤੇ ਇਸ ਕਿਸਮ ਦੇ ਵੱਡੇ ਗੰਭੀਰ ਦੋਸ਼ ਲੱਗਦੇ ਨੇ, ਤਾਂ ਫਿਰ ਕੀ ਕਹੀਏ? ਫਿਰ ਤਾਂ ਲੋਕ ਇਹੀ ਕਹਿ ਸਕਦੇ ਨੇ ਵੀ ਇੱਕ ਹੋਵੇ ਕਮਲਾ ਤੇ ਸਮਝਾਵੇ ਵਿਹੜਾ, ਤੇ ਜੇ ਵਿਹੜਾ ਹੀ ਹੋ ਜੇ ਕਮਲਾ ਤੇ ਸਮਝਾਵੇ ਕਿਹੜਾ? ਹੁਣ ਦੂਜੀ ਵੱਡੀ ਖਬਰ ਜਿਹੜੀ ਆ ਰਹੀ ਹੈ, ਪਿਛਲੇ ਦਿਨੀ ਜਿਹੜਾ ਡੀਆਈਜੀ ਭੁੱਲਰ ਤੇ ਉਸ ਦਾ ਕਥਿਤ ਦਲਾਲ ਕ੍ਰਿਸ਼ਨ ਨੂੰ ਗ੍ਰਿਫਤਾਰ ਪੰਜਾਬ ਦੇ ਵਿੱਚ ਸੀਬੀਆਈ ਨੇ ਕੀਤਾ ਸੀ, ਉਹਦੇ ਮਾਮਲੇ 'ਚ ਕਈ ਚੈਨਲਾਂ ਤੇ ਅੱਜ ਇਹ ਖਬਰ ਪ੍ਰਮੁੱਖਤਾ ਨਾਲ ਆ ਰਹੀ ਹੈ ਕਿ 50 ਦੇ ਕਰੀਬ ਪੰਜਾਬ ਦੇ ਆਈਏਐਸ ਤੇ ਆਈਪੀਐਸ ਅਫਸਰ ਜਿਹੜੇ ਨੇ, ਪੀਸੀਐਸ ਵੀ ਅਫਸਰ ਕੁਝ ਉਹਨਾਂ ਦੇ ਵਿੱਚ ਨੇ, ਜਿਹੜੇ ਕੇਂਦਰ ਸਰਕਾਰ ਦੀ ਰਡਾਰ ਤੇ ਚਲੇ ਗਏ, ਕਿਉਂਕਿ ਕ੍ਰਿਸ਼ਨੂ ਕੋਲੋਂ ਕੁਝ ਇਹੋ ਜਿਹੀਆਂ ਡਾਇਰੀਆਂ, ਉਹਦੇ ਫੋਨ ਤੋਂ ਕੁਝ ਅਜਿਹੀਆਂ ਚੀਜ਼ਾਂ ਮਿਲੀਆਂ ਜਿੱਥੇ ਉਹ ਉਹਨਾਂ ਕਈਆਂ ਦੇ ਲਿੰਕ 'ਚ ਸੀ। ਔਰ ਬੀਤੇ ਕੱਲ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਹੈ ਸੁਨੀਲ ਜਾਖੜ, ਉਹਨਾਂ ਨੇ ਵੀ ਇਹ ਗੱਲ ਬੋਲੀ ਹੈ ਕਿ ਅਜੇ ਬਹੁਤ ਸਾਰੇ ਹੋਰ ਅਫਸਰ ਜਿਹੜੇ ਨੇ ਉਹ ਫੜੇ ਜਾ ਸਕਦੇ ਨੇ, ਕਿਉਂਕਿ ਕ੍ਰਿਸ਼ਨੂ ਕੋਲੋਂ ਇੱਕ ਡਾਇਰੀ ਮਿਲੀ ਹੈ। ਇਹ ਗੱਲ ਭਾਜਪਾ ਦੇ ਪ੍ਰਧਾਨ ਨੇ ਬਿਆਨ ਦਿੱਤਾ ਵੀ ਕਈ ਖੁਲਾਸੇ ਅਜੇ ਪੰਜਾਬ ਦੇ ਅੰਦਰ ਚੱਲਦੇ ਭ੍ਰਿਸ਼ਟਾਚਾਰ ਬਾਰੇ ਹੋਰ ਵੱਡੇ ਹੋ ਸਕਦੇ ਨੇ। ਤਾਂ ਇੱਥੇ ਭਗਵੰਤ ਮਾਨ ਸਰਕਾਰ ਤੇ ਪੰਜਾਬ ਵਿਜੀਲੈਂਸ ਤੇ ਵੀ ਲੋਕ ਸਵਾਲ ਖੜੇ ਕਰਦੇ ਨੇ। ਇਹ ਕਿਹਾ ਜਾਂਦਾ ਕਿ ਭ੍ਰਿਸ਼ਟਾਚਾਰ ਕਿੱਥੇ ਖਤਮ ਹੋਇਆ, ਕਿਹਨੇ ਖਤਮ ਕੀਤਾ? ਜਿਹੜੀ ਕਾਰਵਾਈ ਸੀਬੀਆਈ ਨੇ ਕੀਤੀ ਆ, ਉਹ ਵਿਜੀਲੈਂਸ ਵੀ ਕਰ ਸਕਦੀ ਸੀ, ਪੰਜਾਬ ਸਰਕਾਰ ਵੀ ਕਰ ਸਕਦੀ ਸੀ, ਕਿਉਂ ਨਹੀਂ ਕੀਤੀ ਗਈ? ਇਹ ਵਾਜਬ ਸਵਾਲ ਨੇ। ਤੁਸੀਂ ਇਹਨਾਂ ਤੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਜਿਹੜੀ ਆ, ਕੌਮੀ ਇਨਸਾਫ ਮੋਰਚਾ ਜਿਹੜਾ ਕਿ ਲੰਬੇ ਟਾਈਮ ਤੋਂ ਚੱਲ ਰਿਹਾ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਤੇ ਹੋਰ ਬੰਦੀ ਕੈਦੀ, ਉਹਨਾਂ ਦੀ ਰਿਹਾਈ ਦੇ ਲਈ ਹੈ। ਤਾਂ 14 ਨਵੰਬਰ ਨੂੰ ਦਿੱਲੀ ਦੇ ਵਿੱਚ ਜਿਹੜੀ ਆ ਇਸ ਮੁੱਦੇ ਤੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਕੌਮੀ ਇਨਸਾਫ ਮੋਰਚੇ ਵੱਲੋਂ ਹੈ। ਤਾਂ ਉਹਦੇ ਵਿੱਚ ਜਿਹੜੀਆਂ ਕਾਮਰੇਡ ਕਹਾਉਣ ਵਾਲੀਆਂ ਕਿਸਾਨ ਜਥੇਬੰਦੀਆਂ ਤੇ ਹੋਰ ਸੰਸਥਾਵਾਂ ਨੇ, ਜਿਵੇਂ ਕਿ ਕਿਰਤੀ ਕਿਸਾਨ ਯੂਨੀਅਨ, ਉਹਨਾਂ ਨੇ ਸਿੱਧੀ ਹਮਾਇਤ ਦਾ ਐਲਾਨ ਕੀਤਾ ਕਿ ਅਸੀਂ ਇਹਦੀ ਸਿੱਧੀ ਹਮਾਇਤ ਕਰਾਂਗੇ। ਤਾਂ ਇੱਥੇ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਕਈ ਪਾੜਾ ਪਾਊ ਸਿਆਸਤਾਂ ਵੱਲੋਂ ਫੈਲਾਈ ਜਾਂਦੀ ਹੈ ਵੀ ਸਿੱਖ ਤੇ ਜਿਹੜੇ ਦੂਜੇ ਇਨਸਾਫ ਪਸੰਦ ਕੋਈ ਕਾਮਰੇਡ ਨੇ ਬਈ ਉਹ ਆਪਸ ਦੇ ਵਿੱਚ ਬਹੁਤ ਦੂਰ ਨੇ, ਉਹ ਤਾਂ ਕਦੇ ਕਿਸੇ ਮੁੱਦੇ ਤੇ ਇਕੱਠੇ ਨਹੀਂ ਹੋ ਸਕਦੇ। ਉਹ ਗੱਲ ਇੱਥੇ ਬਹੁਤ ਫਿੱਕੀ ਤੇ ਝੂਠੀ ਪੈਂਦੀ ਨਜ਼ਰ ਆ ਰਹੀ ਹੈ। ਦੂਜੀ, ਕੁਝ ਲੋਕ ਇਹ ਮੁੱਦਾ ਉਠਾਉਂਦੇ ਨੇ ਬਈ ਜਿਹੜੇ ਕਾਮਰੇਡ ਨੇ ਉਹ ਤਾਂ ਸਿੱਖਾਂ ਦੀ ਗੱਲ ਹੀ ਨਹੀਂ ਕਰਦੇ, ਪਰ ਹੁਣ ਆ ਜਿਹੜੀ ਸਾਂਝ ਇੱਥੇ ਇਸ ਮੁੱਦੇ ਤੇ ਸਾਹਮਣੇ ਆ ਰਹੀ ਹੈ, ਇਹ ਇੱਕ ਚੰਗੀ ਸਾਂਝ ਹੈ। ਅਗਲੀ ਖਬਰ ਜਿਹੜੀ ਆ ਉਹ ਤਰਨਤਾਰਨ ਤੋਂ ਆ ਰਹੀ ਹੈ।
ਤਰਨਤਾਰਨ 'ਚ ਜਿਮਨੀ ਚੋਣ ਹੋ ਰਹੀ ਹੈ ਤੇ ਉੱਥੇ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਹੈ, ਜਿਹੜੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪੇਰੈਂਟਸ ਚਲਾ ਰਹੇ ਨੇ, ਐਮਪੀ ਅੰਮ੍ਰਿਤਪਾਲ ਹੋਰਾਂ ਦੇ, ਉਹਨਾਂ ਦਾ ਜਿਹੜਾ ਇੰਚਾਰਜ ਸੀਗਾ ਸੁਖਦੇਵ ਸਿੰਘ, ਉਹਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਹਮਲਾ ਪੈਟਰੋਲ ਬੰਬ ਨਾਲ ਕੀਤਾ ਗਿਆ ਔਰ ਇਸ ਤਰ੍ਹਾਂ ਹਮਲਾ ਕੀਤਾ ਕਿ ਉਹਦੀ ਗੱਡੀ ਪੂਰੀ ਸੜ ਗਈ ਹੈ, ਮੱਚ ਗਈ ਹੈ, ਤਬਾਹ ਹੋ ਗਈ ਹੈ ਤੇ ਉਹ ਝੁਲਸ ਗਿਆ ਵਿੱਚ ਬੁਰੀ ਤਰ੍ਹਾਂ। ਉਹ ਇਸ ਟਾਈਮ ਜੇਰੇ ਇਲਾਜ ਹੈ। ਹੁਣ ਸਵਾਲ ਇਹ ਹੈ ਕਿ ਇਹ ਹਮਲਾ ਕਿਹਨੇ ਕੀਤਾ ਤੇ ਕਿਹਨੇ ਕਰਵਾਇਆ ਹੋ ਸਕਦਾ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਵਿਰੋਧੀ ਪਾਰਟੀਆਂ ਵੱਲੋਂ ਇਹ ਕੰਮ ਕਿਸੇ ਵੱਲੋਂ ਕੀਤਾ ਹੋ ਸਕਦਾ ਹੈ। ਕੁਝ ਇਹ ਕਹਿ ਰਹੇ ਨੇ ਕਿ ਇਹ ਕੰਮ ਕਿਸੇ ਗੈਂਗਸਟਰ ਜਾਂ ਹੋਰ ਕਿਸੇ ਦਾ ਵੀ ਹੋ ਸਕਦਾ ਹੈ। ਪਰ ਅਸਲੀਅਤ ਕੀ ਆ, ਪੁਲਿਸ ਇਹਦੀ ਤਫਤੀਸ਼ ਕਰ ਰਹੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ। ਪੁਲਿਸ ਦਾ ਵੀ ਤਫਤੀਸ਼ ਤਾਂ ਹੀ ਪਤਾ ਲੱਗ ਸਕਦਾ ਜੇ ਨਿਰਪੱਖ ਤੇ ਸਹੀ ਤਫਤੀਸ਼ ਕੀਤੀ ਜਾਵੇ। ਜੇ ਤਫਤੀਸ਼ ਵੀ ਪੱਖਪਾਤੀ ਹੋਵੇ ਔਰ ਉਹ ਸਹੀ ਤਰੀਕੇ ਨਾਲ ਨਾ ਕੀਤੀ ਜਾਵੇ, ਫਿਰ ਤਾਂ ਪੁਲਿਸ ਕੋਲੋਂ ਵੀ ਕੁਝ ਨਹੀਂ ਪਤਾ ਲੱਗਦਾ। ਸੋ ਅੱਜ ਇੱਕ ਹੋਰ ਵੱਡੀ ਖਬਰ ਰੋਹਤਕ ਤੋਂ ਆਈ ਹੈ। ਇੱਕ ਪਿਓ ਪੁੱਤਰ ਨੂੰ ਗੋਲੀਆਂ ਮਾਰ ਕੇ ਕੁਝ ਲੋਕ ਭੱਜ ਗਏ ਸੀਗੇ ਤੇ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਪੁਲਿਸ ਦੇ ਵੱਲੋਂ। ਐਨਕਾਊਂਟਰ ਦੇ ਵਿੱਚ ਉਹ ਗੋਲੀਆਂ ਮਾਰ ਕੇ ਤੇ ਉਹ ਵਿਅਕਤੀ ਫੜੇ ਗਏ ਆ ਜਿਨ੍ਹਾਂ ਨੇ ਇਹ ਕੰਮ ਕੀਤਾ ਸੀਗਾ। ਇਹਦੇ ਨਾਲ ਹੀ ਇੱਕ ਵੱਡੀ ਖਬਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਉਹਦੇ ਬਾਰੇ ਵੀ ਹੈ। ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਹੈ, ਉਹਦੇ ਵਿੱਚ ਇਹ ਕਿਹਾ ਗਿਆ ਕਿ ਕੇਂਦਰ ਸਰਕਾਰ ਨੇ ਨੋਟਿਸ ਵਾਪਸ ਲੈ ਲਿਆ, ਫੈਸਲਾ ਵਾਪਸ ਲੈ ਲਿਆ ਤੇ ਉਹ ਅੰਦੋਲਨ ਹੁਣ ਖਤਮ ਹੋ ਗਿਆ। ਪਰ ਇਹ ਖਬਰ ਬਿਲਕੁਲ ਝੂਠੀ ਸਾਬਤ ਹੋਈ। ਅਸੀਂ ਵੀ ਜਦੋਂ ਯੂਨੀਵਰਸਿਟੀ ਪਹੁੰਚੇ ਤਾਂ ਉੱਥੇ ਸਾਡੇ ਕੈਮਰਿਆਂ ਦੇ ਉੱਪਰ ਵੀ ਲੋਕਾਂ ਨੇ ਇਹ ਬਿਆਨ ਦਿੱਤੇ ਨੇ, ਉੱਥੇ ਵਿਦਿਆਰਥੀ ਜਾਂ ਸੰਘਰਸ਼ੀਲ ਜਿਹੜੇ ਲੋਕ ਨੇ, ਵੀ ਇਹ ਖਬਰ ਬਿਲਕੁਲ ਝੂਠੀ ਹੈ, ਕੇਂਦਰ ਸਰਕਾਰ ਨੇ ਕੋਈ ਫੈਸਲਾ ਵਾਪਸ ਨਹੀਂ ਲਿਆ ਔਰ 10 ਤਰੀਕ 10 ਨਵੰਬਰ ਨੂੰ ਜਿਹੜਾ ਪ੍ਰਦਰਸ਼ਨ, ਜਿਹੜਾ ਪ੍ਰੋਟੈਸਟ ਚੰਡੀਗੜ੍ਹ ਦੇ ਵਿੱਚ ਰੱਖਿਆ ਗਿਆ, ਉਹ ਉਸੇ ਤਰ੍ਹਾਂ ਹੈਗਾ, ਜਾਰੀ ਹੈ, ਕੈਂਸਲ ਨਹੀਂ ਕੀਤਾ ਗਿਆ। ਔਰ ਕੁਝ ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਜਾਂ ਮੀਡੀਆ ਦੇ ਵਿੱਚ ਪਾਈਆਂ ਜਾ ਰਹੀਆਂ ਵੀ ਉਹ ਪ੍ਰੋਟੈਸਟ ਕੈਂਸਲ ਕਰ ਦਿੱਤਾ ਗਿਆ ਹੈ, ਇਹ ਖਬਰ ਬਿਲਕੁਲ ਝੂਠੀ ਹੈ। ਹੁਣ ਤੁਸੀਂ ਇਹ ਗੱਲ ਜ਼ਰੂਰ ਦੱਸਿਓ ਕਿ ਜਿਹੜਾ ਕੇਂਦਰ ਸਰਕਾਰ ਨੇ ਇੰਜ ਕੀਤਾ ਕਿ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ, ਕੀ ਇਹ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਕਿ ਪੰਜਾਬ ਦੀ ਯੂਨੀਵਰਸਿਟੀ ਮੰਨੀ ਜਾਂਦੀ ਸੀ, ਕੀ ਉਹਨੂੰ ਕੇਂਦਰ ਦੇ ਹੱਥਾਂ ਦੇ ਵਿੱਚ ਐਦਾਂ ਲੈਣ ਦੀ ਕੋਸ਼ਿਸ਼ ਕਰਨਾ, ਕੀ ਇਹ ਠੀਕ ਹੈ? ਤੁਹਾਨੂੰ ਕੀ ਜਾਪਦਾ ਇਹਦੇ ਪਿੱਛੇ ਮਨਸ਼ਾ ਕੀ ਹੋ ਸਕਦੀ ਹੈ? ਜਿਹੜੇ ਯੂਨੀਵਰਸਿਟੀ ਨੂੰ ਚਲਾਉਣ ਵਾਲੇ ਸੈਨੇਟ ਮੈਂਬਰ ਜਿਹੜੇ ਵੋਟਾਂ ਨਾਲ ਚੁਣੇ ਜਾਂਦੇ ਸੀ, ਉਹ ਹੁਣ ਨੋਮੀਨੇਟ ਕੀਤੇ ਜਾਣਗੇ, ਮਤਲਬ ਨਾਮਜ਼ਦ ਕੀਤੇ ਜਾਣਗੇ, ਵੋਟਾਂ ਨਹੀਂ ਪੈਣਗੀਆਂ, ਨਾਮਜ਼ਦ ਸਰਕਾਰ ਕਰੇਗੀ। ਤਾਂ ਫਿਰ ਕੀ ਇਹ ਠੀਕ ਹੈ? ਕੀ ਇਹ ਵਿਦਿਆਰਥੀਆਂ ਦੇ ਹਿੱਤ 'ਚ ਹੈ? ਕੀ ਫਿਰ ਆਪਦੇ ਚਹੇਤੇ, ਆਪਦੇ ਬੰਦੇ ਹੀ ਬਾਰ-ਬਾਰ ਨੋਮੀਨੇਟ ਨਹੀਂ ਕੀਤੇ ਜਾਇਆ ਕਰਨਗੇ? ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਇਸ ਟਾਈਮ ਜਵਾਬ ਦੀ ਮੰਗ ਕਰਦਾ ਹੈ। ਤੁਸੀਂ ਇਸ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।